aamaadmiparty ਨੇ 4 ਮੌਜੂਦਾ ਮੰਤਰੀਆਂ ਨੂੰ ਵੱਡਾ ਝਟਕਾ ਦਿੱਤਾ। ਅੱਜ ਤੋਂ ਲਗਭਗ 5-6 ਦਿਨ ਪਹਿਲਾਂ ਅਸਤੀਫੇ ਲਏ ਗਏ, ਉਸ ਤੋਂ ਬਾਅਦ ਨਵੇਂ 5 ਮੰਤਰੀ ਬਣਾ ਦਿੱਤੇ ਗਏ, ਯਾਨੀ ਕਿ ਕੈਬਨਿਟ ਦੇ ਵਿੱਚ ਵੱਡਾ ਬਦਲ ਫੇਰ ਕਰ ਦਿੱਤਾ ਗਿਆ। ਗੱਲ ਕਰੀਏ ਅਨਮੋਲ ਗਗਨ ਮਾਨ ਦੀ ਤਾਂ ਉਹ ਮਾਨ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਕਾਫੀ ਖਾਸ ਮੰਤਰੀ ਮੰਨੇ ਜਾਂਦੇ ਸਨ। ਸੂਤਰਾਂ ਮੁਤਾਬਕ ਕਿਹਾ ਜਾਂਦਾ ਹੈ ਕਿ ਗਗਨ ਅਨਮੋਲ ਮਾਨ ਨੇ ਅਸਤੀਫਾ ਨਹੀਂ ਦੇਣਾ ਸੀ, ਕਿਉਂਕਿ ਖਰੜ ਦੇ ਵਿੱਚ ਉਹ ਜਿਹੜੇ ਹਿਸਾਬ ਨਾਲ ਕੰਮ ਕਰ ਰਹੇ ਸਨ ਉਹ ਕਾਬਿਲੇ ਤਾਰੀਫ ਸਨ। ਬੜੇ ਵੱਡੇ ਪੱਧਰ ਤੇ ਉਹਨਾਂ ਵੱਲੋਂ ਆਪਣੇ ਪ੍ਰੋਜੈਕਟਾਂ ਤੇ ਕੰਮ ਕੀਤਾ ਜਾਂਦਾ ਸੀ, ਲੇਕਿਨ ਮੰਤਰੀ ਸਾਹਿਬਾ ਦੇ ਚਾਅ ਧਰੇ ਧਰਾਏ ਰਹਿ ਗਏ, ਖੁਸ਼ੀਆਂ ਧਰੀਆਂ ਧਰਾਈਆਂ ਰਹਿ ਗਈਆਂ। ਦੱਸ ਦਈਏ ਕਿ ਅਸਤੀਫਾ ਦੇਣਾ ਪਿਆ ਤੇ ਕੀ ਕਸੂਰ ਸੀ ਅਨਮੋਲ ਗਗਨ ਮਾਨ ਦਾ। ਅੱਜ ਉਹ ਕੁਝ ਪੱਤਰਕਾਰਾਂ ਦੇ ਰੂਬਰੂ ਹੋਏ, ਉਹਨਾਂ ਨੇ ਗੱਲਬਾਤ ਕੀਤੀ। ਇੱਕ ਇੱਕ ਕਰਕੇ ਅਨਮੋਲ ਗਗਨ ਮਾਨ ਦੇ ਸਾਥੀ ਉਹਨਾਂ ਦਾ ਸਾਥ ਛੱਡ ਗਏ। ਅਨਮੋਲ ਗਗਨ ਮਾਨ ਦਾ ਜੋ ਪ੍ਰਭਾਵ ਹੈ ਉਹ ਖਤਮ ਹੋ ਗਿਆ ਹੈ। ਅਨਮੋਲ ਗਗਨ ਮਾਨ ਵੱਲੋਂ ਕਿਹਾ ਗਿਆ ਕਿ ਪਾਰਟੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਕਦੇ ਫਕੀਰੀ ਤੇ ਕਦੇ ਵਜ਼ੀਰੀ। ਅਨਮੋਲ ਗਗਨ ਮਾਨ ਵਿਧਾਇਕੀ ਤੋਂ ਪਹਿਲਾਂ ਇੱਕ ਚੰਗੇ ਸਿੰਗਰ ਵੀ ਸਨ।